ਅੱਜ ਜਾਗਦਾ ਜਮੀਰ ਟੀਮ ਜੈ ਇੰਦਰ ਨਗਰ ਟਰਾਂਸਪੋਰਟ ਦੇ ਜਿਹੜੇ ਟਰਾਂਸਪੋਰਟਰ ਸੀ, ਉਹਨਾਂ ਨੂੰ ਨਾਲ ਲੈ ਕੇ ਵਾਅਦੇ ਮੁਤਾਬਕ ਭੈਣ ਜੀਵਨ ਜੋਤ MLA ਹਲਕਾ ਈਸਟ ਦੇ ਦਫ਼ਤਰ ਪਹੁੰਚੇ ਆ ਔਰ ਸਾਨੂੰ ਪੂਰਾ ਸਤਿਕਾਰ ਮਿਲਿਆ ਹੈ। ਉੱਥੋਂ ਦੇ ਜਿਹੜੇ ਮਨਿੰਦਰ ਸਿੰਘ ਰਾਏ ਸਾਡਾ welcome ਕੀਤਾ ਹੈ, ਜੀ ਆਇਆਂ ਨੂੰ ਕੀਤਾ ਹੈ। ਪਰ ਇੱਥੇ ਦੂਜੀ ਪਾਰਟੀ ਵੀ ਪਹੁੰਚ ਗਈ ਏ ਔਰ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਜਿਹੜੀ ਦੂਜੀ ਪਾਰਟੀ ਤੇ ਪਹੁੰਚੀ ਏ, ਉੱਥੇ ਮਤਲਬ ਜਿਹੜੇ ਇੰਪਰੂਵਮੈਂਟ ਟਰਸਟ ਦੇ ਇੱਕ ਅਧਿਕਾਰੀ ਨੇ ਗਲਤ ਮਨਸ਼ਾ ਨਾਲ ਭੇਜੀ ਏ, ਜਦਕਿ ਅੱਜ ਬੁਲਾਇਆ ਸਾਨੂੰ ਗਿਆ ਸੀ ਔਰ ਮੀਡੀਆ ਸਾਹਮਣੇ ਬੁਲਾਇਆ ਗਿਆ ਸੀ। ਪਰ ਸਰਦਾਰ ਮਨਿੰਦਰ ਸਿੰਘ ਨੇ ਮੌਕੇ ਦੀ ਨਜ਼ਾਕਤ ਨੂੰ ਸੰਭਾਲਦੇ ਹੋਇਆਂ ਦੋਵਾਂ ਧਿਰਾਂ ਵਿੱਚ ਕੁਝ ਸਹਿਮਤੀ ਬਣਾਈ ਏ ਔਰ ਜਿਹੜੀ ਸਹਿਮਤੀ ਬਣਾਈ ਏ, ਇਹ ਰਾਜੀਨਾਮਾ ਕਰਾਉਣਗੇ। ਭੈਣ ਜੀਵਨ ਜੋਤ ਜੀ ਅੱਜ ਤੰਦਰੁਸਤ ਨਹੀਂ ਹੈਗੇ, ਉਹ ਇੱਥੇ ਮੌਜੂਦ ਨਹੀਂ ਔਰ ਇਹਨਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜੀ ਹੈਗੀ ਏ ਸਹਿਮਤੀ ਬਣਾਵਾਂਗੇ ਦੋਵਾਂ ਧਿਰਾਂ ਵਿੱਚ। ਕਾਨੂੰਨ ਦੇ ਮੁਤਾਬਕ ਜਿਹੜੀ ਸਾਹਮਣੇ ਪੰਜ ਹਜ਼ਾਰ ਗਜ ਜਗ੍ਹਾ ਹੈ, ਜੇਕਰ ਉਹ ਟਰਾਂਸਪੋਰਟਰਾਂ ਦੀ ਬਣਦੀ ਏ, ਉੱਥੇ ਪਾਰਕਿੰਗ ਬਣਾਵਾਂਗੇ ਤਾਂ ਕਿ ਜਿਹੜੇ ਬਾਹਰੋਂ ਵਪਾਰੀ ਆਉਂਦੇ ਆ ਟਰੱਕ ਲੈ ਕੇ, ਉਹਨਾਂ ਨੂੰ ਸਹੂਲਤ ਮਿਲੇਗੀ। ਉਸ ਤੋਂ ਇਲਾਵਾ ਸਾਡਾ ਪਰਸੋਂ ਡਿਬੇਟ ਹੋਈ ਸੀ ਸਰਦਾਰ ਮਨਿੰਦਰ ਸਿੰਘ ਨਾਲ। ਇਹਨਾਂ ਕਿਹਾ ਸੀ ਵੀ ਤੁਸੀਂ ਕੋਈ ਇੱਕ ਸਬੂਤ ਦਵੋ ਜਿਹਦੇ ਵਿੱਚ ਜਿਹੜਾ ਮਤਲਬ ਅਮਨਦੀਪ ਸਿੰਘ ਐਕਸੀਅਨ ਬਾਬਾ ਕਰਪਟ ਹੈਗਾ ਹੈ। ਅਸੀਂ ਦੋ ਸਬੂਤ ਦੇਣ ਲੱਗੇ ਆ, ਮੀਡੀਆ ਸਾਹਮਣੇ ਦੇਣ ਲੱਗੇ ਆ। ਸਾਹਮਣੇ ਸਾਡੇ ਬੈਠੇ ਆ ਭਰਾ ਸਰਦਾਰ ਮਨਿੰਦਰ ਸਿੰਘ। ਅਸੀਂ ਵੇਖਦੇ ਆ ਇਹ ਕਾਰਵਾਈ ਕਰਦੇ ਆ ਕਿ ਜਾਂ ਗੱਲਾਂ ਹੀ ਕਰਦੇ ਆ। ਨੰਬਰ ਇੱਕ, ਇੱਕ ਸੌ ਤਿੰਨ ਨੰਬਰ ਪਲਾਟ ਦੇ ਮਗਰ ਨੌ ਸੌ ਗਜ ਜਗ੍ਹਾ ਵਲੀ ਹੈ ਅਮਨਦੀਪ ਸਿੰਘ ਬਾਬੇ ਨੇ ਔਰ ਉਹਨੇ ਕਿਰਾਏ ਚਾੜੀ, ਉਹ ਕਿਰਾਇਆ ਖਾ ਰਿਹਾ ਜੇ। ਜਾ ਕੇ ਹੁਣੇ ਜਾ ਕੇ ਮੀਡੀਆ ਸਾਹਮਣੇ ਦੇਖੋ ਵੀ ਇੱਕ ਸੌ ਤਿੰਨ ਨੰਬਰ ਪਲਾਟ ਦੇ ਸਾਹਮਣੇ ਉਹਨੇ ਜਗ੍ਹਾ ਮੱਲੀ ਹੋਈ ਹੈ ਕਿ ਨਹੀਂ। ਇੱਕ ਪੱਪੂ, ਕੋਈ ਪੱਪੂ ਅਰੋੜਾ ਹੈਗਾ, ਉਹਦੀ ਬੇਸਮੈਂਟ ਬਣਵਾ ਰਿਹਾ ਜੇ ਬਾਬਾ। ਔਰ ਸਾਰੀ ਇਨਕਰੋਚਮੈਂਟ ਪੱਪੂ ਨੇ ਕੀਤੀ ਜੇ। ਮੈਨੂੰ ਨਹੀਂ ਪਤਾ ਪੱਪੂ ਕੌਣ ਹੈ, ਮੇਰਾ ਭਰਾ ਹੈ, ਮੈਂ ਸਤਿਕਾਰ ਕਰਦਾ ਵਾਂ, ਪਰ ਬਾਬਾ ਐਕਸੀਅਨ ਮਿਲ ਕੇ ਉਹਦੇ ਨਾਲ ਨਿੱਜੀ ਹਿੱਤਾਂ ਵਾਸਤੇ। ਔਰ ਬਾਬਾ, ਤੁਸੀਂ ਫੇਸਬੁੱਕ ਤੇ ਕਮੈਂਟ ਪੜ੍ਹ ਲਓ, ਕੋਈ ਕਮੈਂਟ ਵੀ ਜਿਹੜਾ ਹੈਗਾ ਮਤਲਬ ਗਲਤ ਨਹੀਂ ਹੈਗਾ। ਲੋਕਾਂ ਦੇ ਕਮੈਂਟ ਵੇਖ ਲਓ, ਕਮੈਂਟਾਂ 'ਚ ਬਾਬੇ ਦੀਆਂ ਕਰਤੂਤਾਂ ਜੱਗ ਜ਼ਾਹਿਰ ਹੈਗੀਆਂ ਜੀ। ਅਸੀਂ ਹੁਣ ਤੁਹਾਡੇ ਤੋਂ ਆਸ਼ਵਾਸਨ ਲੈਂਦੇ, ਤੁਸੀਂ ਸਾਡੇ ਕੋਲ ਇੱਕ ਪ੍ਰੂਫ ਮੰਗਿਆ ਮੀਡੀਆ ਸਾਹਮਣੇ। ਇਹ ਦੋ ਜਗ੍ਹਾ ਦਾ ਵੈਰੀਫਾਈ ਕਰੋ, ਹੁਣੇ ਹੀ ਕਰੋ ਭਾਵੇਂ ਮੀਡੀਆ ਮੌਜੂਦਗੀ 'ਚ। ਪਲਾਟ ਨੰਬਰ ਇੱਕ ਸੌ ਤਿੰਨ ਦੀ ਬੈਕ ਸਾਈਡ ਤੇ ਨੌ ਸੌ ਗਜ ਦਾ ਪਲਾਟ ਦੀਵਾਰਾਂ ਬਣਾ ਕੇ ਅਮਨਦੀਪ ਬਾਬੇ ਨੇ ਮੱਲਿਆ ਕਿ ਨਹੀਂ ਮੱਲਿਆ, ਕੀ ਤੁਹਾਡੀ ਨੌਲੇਜ ਹੈਗਾ? ਅਸੀਂ ਕਰਪਸ਼ਨ ਦੇ ਖਿਲਾਫ ਲਗਾਤਾਰ ਪੰਦਰਾਂ ਸਾਲਾਂ ਤੋਂ ਆਵਾਜ਼ ਚੁੱਕਦੇ ਆ ਰਹੇ ਹਾਂ ਔਰ ਜਿਹੜੀ ਵੀ ਆਵਾਜ਼ ਚੁੱਕੀ ਹੈ ਉਹਦੇ ਕਾਰਵਾਈ ਹੋਈ ਹੈ, ਚਾਹੇ ਇੰਪਰੂਵਮੈਂਟ ਟਰਸਟ ਦਾ ਬਵੰਜਾ ਕਰੋੜੀ ਘੁਟਾਲਾ, ਚਾਹੇ ਇੰਪਰੂਵਮੈਂਟ ਟਰਸਟ ਕਰੋੜ ਦਾ ਚਾਲੀ ਕਰੋੜ ਤਿਹੱਤਰ ਦਾ ਘੁਟਾਲਾ, ਚਾਹੇ ਇੰਪਰੂਵਮੈਂਟ ਟਰਸਟ ਦੇ ਜਿਹੜਾ ਅੱਜ ਚੇਅਰਮੈਨ ਬੈਠਾ ਰਿੰਟੂ, ਉਹਦਾ ਇੱਕ ਕਰੋੜ ਦਾ ਕਾਰਪੋਰੇਸ਼ਨ ਘੁਟਾਲਾ ਅਸੀਂ ਕੀਤੇ ਆ। ਅਸੀਂ ਜਿਹੜੀ ਚੀਜ਼ ਕਹਿੰਦੇ ਆ ਔਨ ਰਿਕਾਰਡ ਕਹਿੰਦੇ ਆ ਔਰ ਅੱਜ ਅਸੀਂ ਤੁਹਾਨੂੰ ਸ- ਇੱਥੇ ਮੀਡੀਆ ਸਾਹਮਣੇ ਦੱਸਤਾ ਹੈ, ਇੱਕ ਸੌ ਤਿੰਨ ਨੰਬਰ ਪਲਾਟ ਦੇ ਮਗਰ ਨੌ ਸੌ ਗਜ ਜਗ੍ਹਾ ਜਿਹੜੀ ਹੈ ਅਮਨਦੀਪ ਬਾਬੇ ਨੇ ਵਲੀ ਜੇ, ਉਹਦੇ ਅੰਦਰ ਕਬਾੜੀਆਂ ਦਾ ਸਮਾਨ ਪਿਆ ਜੇ ਔਰ ਉਹਨਾਂ ਕੋਲ ਪੈਸੇ ਲੈਂਦਾ ਜੇ। ਇਹ ਗੱਲ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ, ਕੋਈ ਅਫਸਰ ਬਿਨਾਂ ਪੈਸੇ ਲਿੱਤੇ ਕਿਸੇ ਨੂੰ ਫਾਇਦਾ ਨਹੀਂ ਦਵਾ ਸਕਦਾ, ਆਪਣੀ ਨੌਕਰੀ ਤੋਂ ਦਾਅ ਨਹੀਂ ਲਾ ਸਕਦਾ। ਹੁਣ ਤੁਸੀਂ ਸਾਨੂੰ ਆਸ਼ਵਾਸਨ ਦਵੋ ਕਿ ਇਹ ਗਾ- ਗਾ- ਸਾਨੂੰ ਕੋਈ ਇਨਸਾਫ ਮਿਲੇਗਾ। ਨੰਬਰ ਦੋ, ਮੈਂ ਮੈਡਮ ਜੀਵਨ ਜੋਤ ਦਾ ਕੱਲ ਬਿਆਨ ਆਇਆ ਸੀ ਵੀ ਜਿਹੜਾ ਸੜਕਾਂ ਦੇ ਟੈਂਡਰ ਪਾਸ ਹੋ ਗਏ ਆ, ਕੋਈ ਮਤਾ ਨਹੀਂ ਪਿਆ, ਸੜਕਾਂ ਕੰਕਰੀਟ ਬਣਨੀਆਂ। ਇੱਥੇ ਸਾਨੂੰ ਕੋਈ ਠੰਡ ਦਾ ਮੌਸਮ ਦੇਖਣ ਦੀ ਲੋੜ ਨਹੀਂ ਹੈਗੀ। ਤੁਹਾਡੀ ਸੜਕ ਤਿੰਨ ਵਾਰ ਬਣ ਚੁੱਕੀ ਏ, ਤਿੰਨ ਵਾਰ ਤੁਹਾਡੀ ਸੜਕ ਬਣ ਚੁੱਕੀ ਏ ਤੇ ਟਰਾਂਸਪੋਰਟ ਨਗਰ ਵਾਲਿਆਂ ਦੀ ਸੜਕ ਅੱਜ ਉੱਨੀ ਸਾਲ ਹੋ ਗਏ ਆ, ਇੱਕ ਵਾਰੀ ਨਹੀਂ ਬਣੀ। ਤੁਸੀਂ ਕਿਹਾ ਸੀ ਜੀ ਪਹਿਲੀਆਂ ਸਰਕਾਰਾਂ, ਪਰ ਚਾਰ ਸਾਲ ਤੋਂ ਤੁਸੀਂ ਹੋ, ਪਹਿਲੀਆਂ ਸਰਕਾਰਾਂ ਨੂੰ ਅਸੀਂ ਐਸੇ ਕਰਕੇ ਚੱਲਦਾ ਕੀਤਾ ਹੈ ਵੀ ਉਹਨਾਂ ਕੋਈ ਵਿਕਾਸ ਨਹੀਂ ਕੀਤਾ। ਹੁਣ ਤੁਸੀਂ ਚਾਰ ਸਾਲ ਹੋ ਗਏ ਆ, ਹੁਣ ਸਾਨੂੰ ਆਸ਼ਵਾਸਨ ਦਿਓ ਵੀ ਜਿਹੜੀ ਇਹ ਬੈਠੇ ਆ ਜੈ ਇੰਦਰ ਨਗਰ ਦੇ ਟਰਾਂਸਪੋਰਟਰ, ਇੱਕ ਇਹਨਾਂ ਦੇ ਲਾਗੇ ਇਨਕਰੋਚਮੈਂਟ ਹੈ, ਉਹ ਵੀ ਵੀਡੀਓ ਦਿਖਾਤੀ ਮੀਡੀਆ ਸਾਹਮਣੇ।
ਟਰਾਂਸਪੋਰਟਰ,
ਇੱਕ ਇਹਨਾਂ ਦੀਆਂ ਸੜਕਾਂ, ਇੱਕ ਇਹਨਾਂ ਦੇ ਸੀਵਰੇਜ ਦੇ ਕੰਮ ਕਦੋਂ ਹੋਣਗੇ? ਜੈ ਸ਼ੰਕਰ।
ਇਸ ਬਾਰੇ ਮਸਲੇ
ਅ, ਹੁਣੇ ਹੀ ਅ, ਸਹਿਗਲ ਜੀ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਜਿਹੜੀ ਇਹ ਗੱਲ ਰੱਖੀ ਕੋਈ ਇੱਕ ਸੌ ਤਿੰਨ ਨੰਬਰ ਪਲਾਟ ਦੀ, ਤੇ ਮੈਂ ਇਹਨਾਂ ਨੂੰ ਕਹਾਂਗਾ ਕਿ ਇੱਕ ਰਿਟਨ ਕੰਪਲੇਂਟ ਜਿਹੜੀ ਹੈ ਆਪਣੇ ਵੱਲੋਂ ਫਾਈਲ ਕਰ ਦੇਣ ਤੇ ਉਸ ਤੇ ਮਾਨਯੋਗ ਐਮਐਲਏ ਸਾਹਿਬ ਜ਼ਰੂਰ ਜਿਹੜੀ ਹੈ ਕਾਰਵਾਈ ਕਰਵਾਉਣਗੇ, ਕਿਉਂਕਿ ਇਸ ਸਰਕਾਰ ਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਹੈ ਉਹ ਕਰਪਸ਼ਨ ਦੇ ਅਗੇਂਸਟ। ਔਰ ਪਹਿਲਾਂ ਵੀ ਤੁਹਾਨੂੰ ਵੀ ਪਤਾ ਕਿ ਅੱਜ ਤੱਕ ਦੇ ਇਤਿਹਾਸ ਵਿੱਚ ਕਦੀ ਇੰਨੇ ਕੇਸ ਜਿਹੜੇ ਕਰਪਸ਼ਨ ਦੇ ਫੜ ਕੇ ਔਰ ਉਹਨਾਂ ਅਧਿਕਾਰੀਆਂ ਤੇ ਐਕਸ਼ਨ ਜਿਹੜੇ ਉਹ ਕਦੀ ਨਹੀਂ ਹੋਏ। ਸੋ ਇਸ ਸਰਕਾਰ ਵਿੱਚ ਲਗਾਤਾਰ ਹੋ ਰਹੇ ਨੇ।
ਇੱਕ ਨੌ ਸੌ ਗਜ ਦੇ ਪਲਾਟ ਦਾ ਵੀ ਜ਼ਿਕਰ ਹੋਇਆ।
ਔਰ ਜੇ- ਹਾਂਜੀ, ਮੈਂ ਉਹੀ ਉਹੀ ਕਹਿ ਰਿਹਾ ਕਿ ਜਿਹੜਾ ਇੱਕ ਸੌ ਤਿੰਨ ਨੰਬਰ ਪਲਾਟ ਹੈ ਨੌ ਸੌ ਗਜ ਦਾ, ਉਹਦੀ ਬੈਕ ਸਾਈਡ ਤੇ ਇਹ ਕਹਿ ਰਹੇ ਨੇ, ਉਹ ਅ, ਆਪਣਾ ਕੰਪਲੇਂਟ ਫਾਈਲ ਕਰ ਦੇਣ ਤੇ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਕਾਰਵਾਈ ਇਹਨਾਂ ਨੇ, ਕਿਉਂਕਿ ਹੁਣ ਮੀਡੀਆ ਸਾਹਮਣੇ ਦੱਸਿਆ ਵਾ।
ਉਹਦੀ ਬੈਕ ਸਾਈਡ
ਆਪਾਂ ਵੀ ਮਾਨਯੋਗ ਐਮਐਲਏ ਸਾਹਿਬ ਨਾਲ ਗੱਲ ਕਰਕੇ ਇਹ ਜ਼ਰੂਰ ਚੈੱਕ ਕਰਵਾਵਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੰਡਰਡ ਪਰਸੈਂਟ ਸ਼ੋਰ ਹੈ ਕਿ ਜੇ ਉਸ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਅ, ਸਰਕਾਰੀ ਅਧਿਕਾਰੀਆਂ ਵੱਲੋਂ ਕੋਈ ਇਦਾਂ ਦੀ ਕਮੀ ਪੇਸ਼ੀ ਪਾਈ ਜਾਂਦੀ ਹੈ ਤੇ ਉੱਤੇ ਜ਼ਰੂਰ ਕਾਰਵਾਈ ਹੋਏਗੀ।
ਇੱਕ ਇਸ ਤੋਂ ਇਲਾਵਾ ਇੱਕ ਬੇਸਮੈਂਟ ਦੀ ਵੀ ਗੱਲ ਕੀਤੀ ਹੈ ਕਿ ਨਜਾਇਜ਼ ਬੇਸਮੈਂਟ ਵੀ ਉਸਾਰੀ ਜਾ ਰਹੀ ਹੈ।
ਹਾਂਜੀ,
ਦੋ ਨੰਬਰ ਪਲਾਟ ਪੱਪੂ।
ਹਾਂਜੀ ਹਾਂਜੀ ਉਹ ਦੋਨੋਂ ਚੀਜ਼ਾਂ ਇਹਨਾਂ ਨੇ ਦੱਸੀਆਂ ਨੇ, ਉਹਦੇ ਵਾਸਤੇ ਵੀ ਸੇਮ ਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਜ਼ਰੂਰ ਕਾਰਵਾਈ ਹੋਏਗੀ ਉਸ ਨੂੰ ਚੈੱਕ ਕਰਕੇ।
ਇੱਕ ਤੇਈ ਨੰਬਰ ਚੌਵੀ ਪਲਾਟ ਵੀ ਹੈਗਾ ਹੈ, ਉਹ ਵੀ ਜਦੋਂ ਕੋਈ ਲੈਣ ਜਾਂਦਾ ਹੈ।
ਕੋਈ ਨਹੀਂ, ਤੁਸੀਂ ਕਰੋ ਕੰਪਲੇਂਟ ਫਾਈਲ, ਆਪਾਂ ਕਰਾਉਂਦੇ।